ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਕਬੀਰ ਸੋਈ ਮਾਰੀਐ, ਜਹ ਮੂਐ ਸੁਖ ਹੋਏ। ਭਲੋ ਭਲੋ ਸਭ ਕੋ ਕਹੈ, ਬੁਰੋ ਨ ਮਾਨੈ ਕੋਏ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰ ਜ਼ਹੂਰ ਹਾਜ਼ਰ ਹਜ਼ੂਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜੋ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਤਿਕਾਰਯੋਗ ਭਗਤ ਕਬੀਰ ਜੀ ਸਾਨੂੰ ਇਹ ਸਮਝਾ ਰਹੇ ਨੇ ਕਿ ਜਿਨ੍ਹਾਂ ਦਾ ਕੁਲ ਉੱਚੀ ਸੀ, ਜਿਨ੍ਹਾਂ ਦੇ ਕੋਲ ਮਹਿਲ ਮਾੜੀਆਂ ਉੱਚੀਆਂ ਸੀ, ਜਿਨ੍ਹਾਂ ਦੇ ਰੁਤਬੇ ਉੱਚੇ ਸੀ ਅਤੇ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਜਿਨ੍ਹਾਂ ਦੀ ਨਾਂ ਪ੍ਰਭੁਤਾ ਬੜੀ ਖੱਟਿਆ ਹੋਇਆ ਸੀ, ਜਿਉਂ ਹੀ ਪ੍ਰਭੁਤਾ ਰੁਤਬੇ ਮਾਇਆ ਦੂਰ ਹੋਏ ਨੇ ਤਾਂ ਉਹਨਾਂ ਹੀ ਲੋਕਾਂ ਨੇ ਉਹਨਾਂ ਨੂੰ ਬੁਰਾ ਬੋਲਿਆ ਜਿਨ੍ਹਾਂ ਦੇ ਵਿੱਚ ਉਹ ਬਹਿੰਦਾ ਸੀ, ਜਿਨ੍ਹਾਂ ਦੇ ਵਿੱਚ ਉਹ ਖਲੋਂਦਾ ਸੀ। ਜਦੋਂ ਤੱਕ ਰੁਤਬਾ ਹੈ ਉਦੋਂ ਤੱਕ ਲੋਕਾਂ ਨੇ ਵਾਹ ਵਾਹ ਕਰਨੀ ਹੈ। ਜਦੋਂ ਤੱਕ ਤੁਹਾਡੇ ਕੋਲ ਚਾਰ ਛਿੱਲੜ ਨੇ ਉਦੋਂ ਸਾਰੇ ਆਪਣੇ ਨੇ। ਕਬੀਰ ਜੀ ਕਹਿੰਦੇ ਮੈਂ ਇਨਸਾਨ ਦੇ ਅੰਦਰ ਉਦੋਂ ਆਉਂਦੀ ਹੈ ਤਾਂ ਜਦੋਂ ਇਹ ਕੁਝ ਹਾਸਲ ਕਰਦਾ ਹੈ। ਜਿਹਦੇ ਕੋਲ ਕੁਝ ਨਹੀਂ ਹੈ ਉਹਨੇ ਕਾਹਦਾ ਗੁਮਾਨ ਕਰਨਾ ਹੈ? ਤਾਂ ਜੇ ਰੱਬ ਨੇ ਦਿੱਤਾ ਤਾਂ ਇਹਦੇ ਕੋਲ ਗੁਮਾਨ ਆਇਆ। ਪਹਿਲਾਂ ਤਰਲੇ ਕੀਤੇ, ਮਿੰਨਤਾਂ ਕੀਤੀਆਂ, ਦਰ ਘਰ ਦਾ ਹੋਇਆ, ਰੁਤਬਿਆਂ ਵਾਲਾ ਹੋਇਆ, ਚਾਰ ਛਿੱਲੜ ਇਹਦੇ ਕੋਲ ਆ ਗਏ ਨੇ। ਜਿਹੜੇ ਸੁਆਸਾਂ ਦੀ ਲੜੀ ਹੈ ਨਾ, ਜੇ ਇਹ ਬਰਕਰਾਰ ਹੈ ਤਾਂ ਸਭ ਕੁਝ ਹੈ ਸਾਡੇ ਕੋਲ। ਕਈ ਵਾਰ ਹਰ ਪੂਰਾ ਪਰਿਵਾਰ ਜਿਹੜਾ ਇਹਨੂੰ ਪਲਕਾਂ 'ਤੇ ਚੁੱਕਣ ਵਾਲਾ, ਇਹਦੇ ਕੋਈ ਸਿਰਹਾਣੇ ਕੋਈ ਪੈਂਦੇ, ਕੋਈ ਦਾਏਂ ਕੋਈ ਬਾਏਂ, ਸਾਰੇ ਖਲੋਤੇ ਨੇ, ਪਰ ਮੌਤ ਪਰਿਵਾਰ ਦੇ ਵਿੱਚੋਂ ਵੀ ਇਹਨੂੰ ਲੈ ਜਾਂਦੀ ਹੈ ਖਿੱਚ ਕੇ, ਕਿਉਂਕਿ ਉੱਥੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉੱਥੇ ਕਰਮਾਂ ਦਾ ਹਿਸਾਬ ਹੋਣਾ, ਉੱਥੇ ਇਹ ਨਹੀਂ ਵੇਖਣਾ ਕਿ ਤੇਰਾ ਪਰਿਵਾਰ ਕਿੰਨਾ ਕੁ ਸੀ, ਤੂੰ ਮਾਇਆ ਕਿੰਨੀ ਕੁ ਕਮਾਈ ਹੈ ਅਤੇ ਰੁਤਬੇ ਤੇਰੇ ਕੋਲ ਕਿਹੜਾ ਸੀ। ਰੱਬ ਨੇ ਵੀ ਨਹੀਂ ਪੁੱਛਣਾ ਕਿ ਤੂੰ ਕਿਹੜੇ ਧਰਮ ਦੇ ਮੁਤਾਬਕ ਚੱਲੇ ਆ। ਇਹ ਤਾਂ ਅਸੀਂ ਵੰਡੀਆਂ ਪਾਈਆਂ ਨੇ ਧਰਮ ਦੀਆਂ। ਰੱਬ ਦੇ ਦਰ 'ਤੇ ਤਾਂ ਲੇਖਾ ਇਸ ਗੱਲ ਦਾ ਕਿ ਕਰਮ ਤੂੰ ਕੀ ਕੀਤੇ ਨੇ।
ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਚੱਲ, ਕਰਮ ਵੇਖੇ ਜਾਂਦੇ ਨੇ ਕਿ ਕਰਮ ਤੂੰ ਕੀ ਕਰਦਾ ਪਿਆ, ਕਰਮਾਂ ਦੇ ਨਾਲ ਰੱਬ ਦੇ ਦਰ 'ਤੇ ਪ੍ਰਵਾਨ ਹੁੰਦਾ। ਹੁਣ ਕਬੀਰ ਜੀ ਸਾਨੂੰ ਆਨੰਦ ਦਾ, ਖੁਸ਼ੀਆਂ ਦਾ ਇੱਕ ਸੁਝਾਅ ਦੇ ਰਹੇ ਨੇ ਕਿ ਕਬੀਰ ਸੋਈ ਮਾਰੀਐ। ਹੁਣ ਜੇ ਸਾਨੂੰ ਕੋਈ ਸੁਝਾਅ ਦੇਵੇ, ਸਲਾਹ ਦੇਵੇ ਕਿ ਤੈਨੂੰ ਤਰੱਕੀਆਂ ਫਿਰ ਮਿਲ ਸਕਦੀਆਂ ਨੇ, ਤੂੰ ਇੱਦਾਂ ਦਾ ਕੰਮ ਕਰ, ਖੁਸ਼ੀਆਂ ਨੇ, ਆਨੰਦ ਨੇ, ਜਾਂ ਜੋ ਕੁਝ ਇਹ ਚਾਹੁੰਦਾ ਤੈਨੂੰ ਮਿਲ ਸਕਦਾ, ਤਾਂ ਥੋੜ੍ਹਾ ਜਿਹਾ ਕੰਮ ਕਰਨਾ ਪਵੇਗਾ। ਕੀ ਕਰਨਾ ਪਵੇਗਾ? ਨਾ ਇਹ 'ਤੇ ਸਮਾਂ ਲੱਗਦਾ, ਨਾ ਮਾਇਆ ਲੱਗਦੀ ਹੈ ਅਤੇ ਨਾ ਇਹਨੂੰ ਕੁਝ ਗਵਾਉਣਾ ਪੈਂਦਾ, ਕਿਉਂਕਿ ਦੁਨੀਆ ਦਾ ਇਹ ਚੱਲੀ ਆ ਰਹੀ ਹੈ ਨਾ ਕਿ ਕੁਝ ਗਵਾਵੇਂਗਾ ਤਾਂ ਫਿਰ ਪੱਲੇ ਪੈਂਦਾ। ਪਰ ਸਤਿਗੁਰੂ ਸਤਿਕਾਰਯੋਗ ਭਗਤ ਕਬੀਰ ਜੀ ਕਹਿੰਦੇ ਕੁਝ ਨਹੀਂ ਤੈਨੂੰ ਗਵਾਉਣਾ ਪੈਂਦਾ। ਕਬੀਰ ਸੋਈ ਮਾਰੀਐ ਜਿਹ ਮੂਐ ਸੁਖ ਹੋਏ। ਬਸ ਗਵਾਉਣਾ ਕੀ ਹੈ? ਆਪਣੇ ਹਉਮੈ ਨੂੰ, ਆਪਣੇ ਆਪ ਨੂੰ ਮਾਰਨਾ ਪੈਂਦਾ। ਮੂਐ ਕਹਿੰਦੇ ਨੇ ਮਰ ਜਾਣਾ। ਹੁਣ ਜਿਵੇਂ ਗੁਰੂ ਦੇ ਦਰ 'ਤੇ ਆਇਆ, ਇਹਦੇ ਵਰਗਾ ਭਗਤ ਕੋਈ ਨਹੀਂ ਦੁਨੀਆ 'ਤੇ ਚੱਲਦਾ ਅਤੇ ਇਹਦੇ ਵਰਗਾ ਵਿਕਾਰੀ ਕੋਈ ਨਹੀਂ। ਦੁਬਿਧਾ ਦੇ ਵਿੱਚ ਪਿਆ, ਦੋ ਬਿਰਤੀਆਂ ਲਈ ਬੈਠਾ ਇਨਸਾਨ, ਸ਼ੈਤਾਨ ਵੀ ਹੈ ਅਤੇ ਇਨਸਾਨ ਵੀ ਹੈ। ਰੱਬ ਦੇ ਦਰ 'ਤੇ ਤਾਂ ਇਹਦੇ ਵਰਗਾ ਭਗਤ ਕੋਈ ਨਹੀਂ। ਤਾਂ ਜਦੋਂ ਕਿਰਤਕਾਰ ਕਰਦਾ, ਜਦੋਂ ਦੁਨੀਆ ਦੇ ਮੁਤਾਬਕ ਚੱਲਦਾ, ਉਹਦੇ ਦੇ ਵਰਗਾ ਤਾਂ ਮਾੜਾ ਬੰਦਾ ਹੈ ਕੋਈ ਨਹੀਂ। ਮਾਰਨਾ ਕਿਸ ਚੀਜ਼ ਨੂੰ ਹੈ? ਇਸ ਵਿਖਾਵੇ ਨੂੰ ਮਾਰਨਾ ਕਿ ਗੁਰੂ ਦੇ ਕੋਲ ਕਿਹੜਾ ਵਿਖਾਵਾ ਲੈ ਕੇ ਆਏ ਹੈ, ਜਗਤ ਦੇ ਕੋਲ ਕਿਹੜਾ ਵਿਖਾਵਾ ਕਰਦਾ ਪਿਆ। ਬੜੇ ਰੱਬ ਦੇ ਪਿਆਰੇ ਸੀ ਜਿਨ੍ਹਾਂ ਨੇ ਕਿਰਤ ਕੀਤੀ ਹੈ। ਹੁਣ ਕਿਰਤ ਕਰਨ ਦੇ ਵਿੱਚ ਰੱਬ ਦਾ ਪਿਆਰਾ ਹੈ ਭਾਈ ਸਦਨਾ ਜੀ, ਸਦਨਾ ਕਸਾਈ। ਹੁਣ ਇਤਨੀ ਵੱਡੀ ਤਾਂ ਕੋਈ ਜਿਹੜੀ ਨਿਰਦਈਪਣਾ ਕਿਸੇ ਦੇ ਕੋਲ ਹੋਣਾ ਨਹੀਂ। ਹੁਣ ਉਹ ਵੀ ਦਰ 'ਤੇ ਪ੍ਰਵਾਨ ਹੋ ਗਏ ਆ, ਕਿਉਂਕਿ ਉਹਨੇ ਆਪਣੇ ਹਉਮੈ ਨੂੰ, ਆਪਣੇ ਆਪ ਨੂੰ ਗਵਾ ਲਿਆ। ਗਵਾਇਆ ਕਿਤੇ ਬਾਹਰ ਨਹੀਂ, ਆਪਣੇ ਆਪ ਦੇ ਵਿੱਚ, ਆਪਣੇ ਆਪ ਦੇ ਵਿੱਚ ਮਸਤ ਹੋ ਜਾਣਾ, ਆਪਣੇ ਆਪ ਨੂੰ ਗਵਾਉਣਾ। ਜਦੋਂ ਮੈਂ ਹੁੰਦੀ ਆ ਉਦੋਂ ਕੁਝ ਵੀ ਨਹੀਂ। ਸਤਿਕਾਰਯੋਗ ਰਵਿਦਾਸ ਜੀ ਕਹਿੰਦੇ ਨੇ ਕਿ ਜਦੋਂ ਅਸੀਂ ਆ ਉਦੋਂ ਤੁਸੀਂ ਨਹੀਂ ਹੈ, ਅਤੇ ਜਦੋਂ ਤੁਸੀਂ ਹੁੰਦੇ ਉਦੋਂ ਸਾਡੀ ਸਭ ਕੁਝ ਮੈਂ ਖਤਮ ਹੁੰਦੀ। ਜਦ ਵੇਖੋ ਤਦ ਤੂੰ, ਫਿਰ ਇਹ ਅਵਸਥਾ ਬਣ ਜਾਂਦੀ ਹੈ ਜਦੋਂ ਵੀ ਰੱਬ ਨੂੰ ਵੇਖਦੇ ਹਾਂ, ਬਸ ਰੱਬ ਹੀ ਚਾਰੇ ਪਾਸੇ ਦਿਸਦਾ। ਇੱਥੇ ਭਾਵ ਇਹ ਹੈ ਕਿ ਆਪਣੇ ਆਪ ਨੂੰ ਗਵਾਉਣਾ, ਆਪਣੇ ਆਪ ਨੂੰ ਆਪਣੇ ਦੇ ਵਿੱਚ ਮਸਤ ਕਰ ਲੈਣਾ। ਭਲੋ ਭਲੋ ਸਭ ਕੋ ਕਹੈ, ਬੁਰੋ ਨਾ ਮਾਨੈ ਕੋਏ। ਹੁਣ ਦੁਨੀਆ ਦੇ ਵਿੱਚ ਜਿਹੜਾ ਰੱਬ ਦੇ ਰਸਤੇ 'ਤੇ ਚੱਲਦਾ, ਚੰਗੇ ਗੁਣਾਂ ਵਾਲਾ ਹੈ, ਕਿਹਨੇ ਨਿੰਦਿਆ ਉਸ ਨੂੰ?
ਸਮੇਂ ਦੇ ਨਾਲ ਸਮਾਂ ਚੱਲਿਆ, ਸਮੇਂ ਤੇ ਬਾਅਦ ਉਹਨੂੰ ਹੋਰ ਉਹ ਚਮਕ ਗਿਆ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਨਾਲ ਵਿਚਰੇ ਨੇ, ਭਾਵੇਂ ਭਗਤ ਸਾਹਿਬਾਨ ਹੋ ਗਏ, ਗੁਰੂ ਸਾਹਿਬਾਨ ਹੋ ਗਏ, ਤਾਂ ਜਿਹੜੇ ਨਾਲ ਵਿਚਰੇ ਸੀ ਜਿਨ੍ਹਾਂ ਨੇ, ਤਾਂ ਉਹਨਾਂ ਨੇ ਬਹੁਤ ਕੁਝ ਕੀਤਾ। ਜਿਵੇਂ ਅੱਜ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਗੱਦੀ ਦੇ ਵਾਹਿਗੁਰੂ ਜੋਤੀ ਜੋਤ ਦਿਵਸ ਹੈ, ਤਾਂ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੇਮ ਕੌਣ ਕਰਦਾ ਉਹਨਾਂ ਦੇ ਨਾਲ? ਬੀਬੀ ਭਾਨੀ ਜੀ, ਉਹਨਾਂ ਦੇ ਘਰ ਵਾਲੀ। ਉਹ ਤੋਂ ਜ਼ਿਆਦਾ ਪ੍ਰੇਮ ਕੌਣ ਕਰਦੇ ਉਹਨਾਂ ਦੇ ਨਾਲ? ਤਿੰਨ ਪੁੱਤਰ ਨੇ, ਤਿੰਨਾਂ ਦੇ ਵਿੱਚ ਸਭ ਤੋਂ ਛੋਟਾ ਪੁੱਤਰ ਹੈ। ਕਿਉਂ ਪ੍ਰੇਮ ਉਹਦੇ ਨਾਲ? ਪ੍ਰੇਮ ਇਹਦੇ ਕਰਕੇ ਹੈ ਕਿਉਂਕਿ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਦਾ ਬੜਾ ਅਦਬ ਕਰਦੇ ਨੇ, ਬੜਾ ਸਤਿਕਾਰ ਕਰਦੇ ਨੇ। ਪ੍ਰਿਥੀ ਚੰਦ ਨੇ ਬਾਣੀ ਸੁਣੀ, ਬਾਣਾ ਵੀ ਪਾਇਆ, ਗੁਰੂ ਘਰ ਦੀ ਖਿਦਮਤ ਵੀ ਕਰਦਾ ਰਿਹਾ। ਸੰਗਤਾਂ ਆਉਂਦੀਆਂ, ਉਹਦੇ ਲਈ ਲੰਗਰ ਦਾ ਪ੍ਰਬੰਧ ਕਰਨਾ ਭਾਵੇਂ ਸੇਵਾਦਾਰਾਂ ਤੋਂ ਕਰਵਾਉਂਦਾ ਸੀ, ਪਰ ਇਹਦੇ ਹੱਥ ਦੇ ਵਿੱਚ ਸੀ ਸਭ। ਤਾਂ ਜਦੋਂ ਤਾਂ ਜਗਤ ਦੀ ਨਜ਼ਰਾਂ ਦੇ ਨਾਲ ਵੇਖੀਏ ਤਾਂ ਪ੍ਰਿਥੀ ਚੰਦ ਵਰਗਾ ਕੋਈ ਹੈ ਨਹੀਂ ਹੈ। ਤਾਂ ਜਦੋਂ ਗੁਰੂ ਜੋ ਸਾਨੂੰ ਵਿਖਾ ਰਹੇ ਨੇ ਸ਼ਬਦ ਦੀ ਰੋਸ਼ਨੀ ਦੇ ਵਿੱਚ ਵੇਖੀਏ ਤਾਂ ਉਹਦੇ ਵਰਗਾ ਵਿਕਾਰੀ ਜਾਂ ਉਹਦੇ ਵਰਗਾ ਮਾੜਾ ਬੰਦਾ ਹੈ ਕੋਈ ਨਹੀਂ। ਗੁਰੂਆਂ ਦਾ ਖੂਨ ਹੈ, ਗੁਰੂਆਂ ਦਾ ਸੁਪੁੱਤਰ ਹੈ, ਗੁਰੂ ਦਾ ਭਰਾ ਵੀ ਹੈ ਅਤੇ ਗੁਰੂਆਂ ਦਾ ਚਾਚਾ ਵੀ ਹੈ, ਤਾਇਆ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਤਾਇਆ ਲੱਗਦਾ ਸੀ। ਪਲੋ ਸਤਿਗੁਰਾਂ ਦਾ ਖੂਨ ਹੋ ਕੇ ਵੀ ਉਹਨੇ ਜਦੋਂ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਜੋਤੀ ਜੋਤ ਸਮਾ ਗਏ ਸੀ, ਇਹਨਾਂ ਦੇ ਅਖਾ ਜੋਤੀ ਜੋਤ ਸਮਾਨ ਤੇ ਨਹੀਂ ਆਏ। ਜਦੋਂ ਸੰਸਕਾਰ ਕੀਤਾ ਸੰਗਤਾਂ ਨੇ ਬਿਆਸ ਦਰਿਆ ਤੇ ਪਹੁੰਚਿਆ ਨਹੀਂ ਹੈ। ਸਿਰਫ ਇਹ ਮਨ ਦੇ ਵਿੱਚ ਕਿ ਗੁਰਗੱਦੀ ਮੈਨੂੰ ਦੇਣੀ ਸੀ, ਮੇਰੇ ਭਰਾ ਨੂੰ ਨਹੀਂ ਦਿੱਤੀ, ਮੈਂ ਵੱਡਾ ਵਾਂ, ਮੈਨੂੰ ਨਹੀਂ ਦਿੱਤੀ, ਮੇਰੇ ਭਰਾ ਛੋਟੇ ਨੂੰ ਦੇ ਦਿੱਤੀ। ਤਾਂ ਇਸ ਕਰਕੇ ਜਦੋਂ ਬੀਬੀ ਭਾਨੀ ਜੀ ਜੋਤੀ ਜੋਤ ਸਮਾਏ, ਨਾ ਉਦੋਂ ਇਹ ਪਹੁੰਚੇ ਆ ਅਤੇ ਨਾ ਆਪਣੇ ਪਿਤਾ ਗੁਰੂ ਤੇ ਪਹੁੰਚਿਆ ਗੁਰੂ ਰਾਮਦਾਸ ਮਹਾਰਾਜ ਜੀ। ਹੁਣ ਇਹ ਤੋਂ ਵੱਡੀ ਐਗਜੈਂਪਲ ਸਾਡੇ ਲਈ ਕੀ ਹੋ ਸਕਦੀ ਹੈ? ਬਾਣੀ ਵੀ ਉਹਦੇ ਕੋਲ, ਬਾਣਾ ਵੀ ਉਹਦੇ ਕੋਲ, ਗੁਰੂ ਦੀ ਸੰਗਤ ਵੀ ਉਹਦੇ ਕੋਲ, ਗੁਰੂ ਦੀ ਸੇਵਾ ਵੀ ਉਹਦੇ ਕੋਲ, ਗੁਰੂ ਦਾ ਖਜ਼ਾਨਾ ਤੱਕ ਇਹਨੇ ਸਾਂਭਿਆ ਹੋਇਆ ਸੀ। ਪਰ ਅੱਜ ਦੁਨੀਆ ਭਰ ਦੀ ਲਾਹਨਤ ਮਿਲਦੀ ਪਈ ਹੈ। ਗੁਰੂਆਂ ਦਾ ਪੁੱਤਰ ਹੈ, ਪਰ ਹੈ ਤਾਂ ਲਾਹਨਤ ਹੈ। ਹੁਣ ਕਿਸ ਤਰੀਕੇ ਦੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਸਰੀਰ ਤੇ ਹੰਢਾਇਆ ਸਭ ਕੁਝ।
ਜਦੋਂ ਉਹ ਅਠਾਰਾਂ ਸਾਲ ਦੇ ਤਖਤ ਤੇ ਬਹਾ ਦਿੱਤਾ ਸੀ ਪੰਦਰਾਂ ਸੌ ਇਕਿਆਸੀ ਦੇ ਵਿੱਚ, ਗੁਰੂ ਅਰਜਨ ਦੇਵ ਮਹਾਰਾਜ ਜੀ ਅਠਾਰਾਂ ਸਾਲ ਦੇ ਸੀ। ਪੰਦਰਾਂ ਸੌ ਤਰੇਹਠ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਅਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਉਹਨਾਂ ਨੂੰ ਗੁਰਗੱਦੀ ਦਿੱਤੀ ਸੀ। ਇਹਦੇ ਪਿੱਛੇ ਵੀ ਬੜਾ ਰੌਲਾ ਪਿਆ ਸੀ। ਕਿਹਨੇ ਪਾਇਆ? ਕੋਈ ਸੰਗਤ ਨੇ ਨਹੀਂ, ਪ੍ਰਿਥੀ ਚੰਦ ਨੇ ਪਾਇਆ। ਹੁਣ ਭਗਤ ਕਬੀਰ ਜੀ ਜੇ ਇਹ ਸ਼ਬਦ ਕਹਿੰਦੇ ਨੇ, ਭਲੋ ਭਲੋ ਸਭ ਕੋ ਕਹੈ ਬੁਰੋ ਨਾ ਮਾਨੈ ਕੋਏ। ਇੱਕ ਪਾਸੇ ਤਾਂ ਸਾਰੇ ਭਲਾ ਕਹਿੰਦੇ ਨੇ, ਇੱਕ ਪਾਸੇ ਛੋਟਾ ਪੁੱਤਰ ਹੈ ਗੁਰੂ ਅਰਜਨ ਦੇਵ ਮਹਾਰਾਜ ਕਿ ਉਹਨਾਂ ਦਾ ਤਾਂ ਸਾਨੀਏ ਕੋਈ ਨਹੀਂ ਹੈ ਦੁਨੀਆ ਤੇ, ਅਤੇ ਇੱਕ ਉਹ ਹੈ ਕਿ ਐਦਾਂ ਦਾ ਪੁੱਤਰ ਘਰ ਦੇ ਵਿੱਚ ਨਹੀਂ ਹੋਣਾ ਚਾਹੀਦਾ ਜਿਹੜਾ ਲਾਹਨਤੀ ਹੈ। ਹੁਣ ਜਿੱਦਾਂ ਦੀ ਉਹਦੀ ਬਿਰਤੀ ਸੀ ਘਰ ਦੇ ਵਿੱਚ ਉਹਦੀ ਘਰ ਵਾਲੀ ਕਰਮ ਉੱਦਾਂ ਦੀ ਆਈ, ਅਤੇ ਜਿੱਦਾਂ ਦੀ ਇਹਨਾਂ ਦੋਵੇਂ ਜੀਆਂ ਦੀ ਬਿਰਤੀ ਸੀ ਉੱਦਾਂ ਦੇ ਘਰ ਇਹਨਾਂ ਦੇ ਸੰਤਾਨ ਪੈਦਾ ਹੋਈ, ਮਿਹਰਬਾਨ ਪੁੱਤਰ ਪੈਦਾ ਹੋਇਆ। ਉਹਨੇ ਵੀ ਪੂਰੀ ਵਾਹ ਲਾਈ। ਇੱਥੋਂ ਤੱਕ ਕਿ ਜਿਨ੍ਹਾਂ ਗੁਰੂਆਂ ਨੇ ਬਾਣੀ ਉਚਾਰਨ ਕੀਤੀ, ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀਆਂ ਨੇ, ਤਾਂ ਜਦੋਂ ਬਾਬਾ ਰਾਮ ਰਾਏ ਨੂੰ ਘੱਲਿਆ ਸੀ ਦਿੱਲੀ ਦੇ ਵੱਲ ਔਰੰਗਜ਼ੇਬ ਦੇ ਕੋਲ ਕਿ ਤੇਰੀ ਜ਼ਬਾਨ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਾਸਾ ਹੋਵੇਗਾ ਪੁੱਤਰ ਜੀ, ਜੋ ਬੋਲੇਗਾ ਸੱਚ ਹੋਵੇਗਾ, ਪਰ ਗਲਤ ਨਾ ਕੁਝ ਬੋਲੇ। ਉੱਥੇ ਗਿਆ, ਉਹਨੇ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਉਹਨੇ ਬੇਈਮਾਨ ਦੀ ਕਹਿ ਦਿੱਤਾ। ਸਤਿਗੁਰਾਂ ਨੇ ਇੱਥੋਂ ਕਰਤਾਰਪੁਰ ਤੋਂ ਹੁਕਮਨਾਮੇ ਭੇਜ ਦਿੱਤੇ ਕਿ ਬੇਸ਼ੱਕ ਸਾਡਾ ਪੁੱਤਰ ਹੈ, ਅੱਜ ਤੋਂ ਬਾਅਦ ਸਾਡਾ ਪੁੱਤਰ ਨਹੀਂ ਹੈ, ਕਿਉਂਕਿ ਜਿਹੜਾ ਗੁਰਬਾਣੀ ਦਾ ਅਦਬ ਸਤਿਕਾਰ ਨਹੀਂ ਕਰ ਸਕਦਾ ਤਾਂ ਉਹ ਸਾਡਾ ਕਿਵੇਂ ਕਰੇਗਾ। ਉਹ ਵੀ ਸਾਡੇ ਪੁਰਖਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸ਼ਬਦ ਨੇ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਮੁਸਲਮਾਨ ਦੀ ਥਾਂ ਤੇ ਨੇ ਬੇਈਮਾਨ ਕਿਹਾ ਸੀ। ਸਿਰਫ ਉੱਤੇ ਚੰਦ ਲੋਕਾਂ ਦੀ ਸਿਫਤ ਖੱਟਣ ਦੇ ਲਈ ਕਿ ਮੇਰੀ ਵਡਿਆਈ ਕਰਨ ਲੋਕ, ਜਿੱਥੇ ਮੁਸਲਮਾਨ ਕਹਿ ਦਿੱਤਾ ਮੇਰੇ ਚਾਰੇ ਦੁਆਰੇ ਹੋ ਜਾਣਗੇ ਸਾਰੇ ਜਣੇ। ਸਿਰਫ ਇਹਨੂੰ ਵੇਖਦਿਆਂ ਹੋਇਆਂ ਉਹਨੇ ਗਲਤ ਬੋਲ ਦਿੱਤਾ, ਗਲਤ ਅਰਥ ਇਹਦੇ ਅਨਰਥ ਕਰ ਦਿੱਤੇ, ਤਰੋੜ ਮਰੋੜ ਕਰ ਦਿੱਤੀ ਬਾਣੀ। ਉੱਥੇ ਸਤਿਗੁਰਾਂ ਨੇ ਕਹਿ ਦਿੱਤਾ ਕਿ ਸਾਡੇ ਮੱਥੇ ਨਾ ਲੱਗੀ, ਤੂੰ ਸਾਡਾ ਪੁੱਤਰ ਨਹੀਂ, ਅਸੀਂ ਤੇਰੇ ਪਿਓ ਨਹੀਂ। ਤਾਂ ਇਹਦੇ ਕਰਕੇ ਜੋ ਗੁਰਬਾਣੀ ਦਾ ਫੈਸਲਾ ਹੈ, ਭਗਤ ਕਬੀਰ ਜੀ ਕਹਿੰਦੇ ਨੇ ਉਹ ਫੈਸਲਾ ਕਿ ਤੁਸੀਂ ਭਲਾ ਕਰੋ, ਅੱਜ ਨਹੀਂ ਤਾਂ ਕੱਲ੍ਹ ਭਲਾ ਭਲਾ ਲੋਕਾਂ ਨੇ ਤੁਹਾਨੂੰ ਜ਼ਰੂਰ ਕਹਿਣਾ, ਕਿਉਂਕਿ ਗੁਰੂ ਦਾ ਇਹ ਬਿਰਦ ਹੈ ਤਾਂ ਜਿਹੜਾ ਰੱਬ ਦੇ ਨਾਲ ਮੁਹੱਬਤ ਪਾਉਂਦਾ, ਸਤਿਗੁਰੂ ਨੂੰ ਚਮਕਾਉਂਦੇ ਨੇ। ਬੁਰੋ ਨਾ ਮਾਨੈ ਕੋਏ। ਚੰਦ ਲੋਕ ਹੋਣਗੇ ਜਿਹੜਾ ਤੁਹਾਨੂੰ ਬੁਰਾ ਕਹਿੰਦੇ ਹੋਣਗੇ, ਬਾਕੀ ਨਹੀਂ ਕਹਿੰਦੇ। ਬਾਕੀ ਤਾਂ ਤੁਹਾਡੇ ਰਸਨਾ ਤੋਂ, ਤੁਹਾਡੀ ਬੋਲੀ ਤੋਂ ਅਤੇ ਤੁਹਾਡੇ ਗੁਣਾਂ ਤੋਂ ਪ੍ਰਭਾਵਿਤ ਹੁੰਦੇ ਨੇ ਕਿ ਦੁਨੀਆ ਦੇ ਵਿੱਚ ਇੱਦਾਂ ਦਾ ਇਨਸਾਨ ਬਣਨਾ ਚਾਹੀਦਾ ਹੈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਜਗਤ ਨੇ ਕਹਿਣਾ ਭਲਾ ਭਲਾ ਕਹਿਣਾ, ਬੁਰਾ ਕੋਈ ਨਹੀਂ ਕਵੇਗਾ। ਬੁਰਾ ਉਹਨੇ ਕਹਿਣਾ ਜਿਹੜਾ ਆਪ ਬੁਰਾ ਹੈ।
ਔਗਣ ਦੂਜੇ ਦੇ ਵਿੱਚ ਕੌਣ ਵੇਖਦਾ? ਜਿਹਦੇ ਆਪਣੇ ਦੇ ਵਿੱਚ ਔਗਣ ਨੇ। ਜਿਹੜੇ ਦੇ ਵਿੱਚ ਆਪਣੇ ਵਿੱਚ ਕਮੀ ਹੈ ਨਾ, ਉਹ ਦੂਜਿਆਂ ਦੇ ਵਿੱਚ ਕਮੀ ਕੱਢਦਾ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਰੱਬ ਦੇ ਦਰ ਤੇ ਪ੍ਰਵਾਨ ਹੋਣਾ, ਰੱਬ ਦੀ ਸਿਫਤ ਕਰ, ਰੱਬ ਦੇ ਗੁਣ ਗਾ। ਰੱਬ ਦਾ ਇਹ ਵਿਰਦ ਹੈ, ਜਿਹੜੇ ਤੈਨੂੰ ਬੁਰਾ ਵੀ ਕਹਿੰਦੇ ਨੇ, ਉਹ ਵੀ ਇੱਕ ਦਿਨ ਤੈਨੂੰ ਚੰਗਾ ਕਹਿਣਗੇ ਕਿ ਵਾਕਈ ਚੰਗਾ ਸੀ। ਪਰ ਕਦੋਂ? ਤਾਂ ਜਦੋਂ ਤੂੰ ਗੁਣਾਂ ਦਾ ਧਾਰਨੀ ਹੋਵੇਂਗਾ। ਕਿਵੇਂ ਕਬੀਰ ਜੀ ਕਹਿੰਦੇ ਨੇ, ਆਪਣੇ ਆਪ ਨੂੰ ਮਾਰਨਾ ਤਾਂ ਇਹ ਅਵਸਥਾ ਬਣਦੀ ਹੈ। ਆਪਣੇ ਆਪ ਨੂੰ ਮਾਰ, ਆਪਣੀ ਹਉਮੈ ਨੂੰ, ਆਪਣੀ ਈਗਾ ਨੂੰ, ਈਗੋ ਨੂੰ ਮਾਰ, ਫਿਰ ਉਹ ਆਨੰਦ ਸੁਖ ਬਣਦਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।